ਸੋ ਖਾਸੇ ਹਮਲਾਵਰ ਹੁੰਦੇ ਹੋਏ ਹਰਸਿਮਰਤ ਕੌਰ ਬਾਦਲ ਇੱਥੇ ਨਜ਼ਰ ਆਏ। ਰੁਖ ਕਰਦੇ ਹਾਂ ਅਗਲੀ ਖਬਰ ਦਾ। ਖਬਰ ਲੁਧਿਆਣਾ ਤੋਂ। ਲੁਧਿਆਣਾ ਵਿੱਚ ਆਪ ਵਿਧਾਇਕ ਦੇ ਭਰਾ ਦੀ ਬਦਮਾਸ਼ੀ ਵੇਖਣ ਨੂੰ ਮਿਲੀ। ਇੱਥੇ ਮਨਾ ਕਰਨ ਦੇ ਬਾਵਜੂਦ ਥਾਣੇ ਦੇ ਗੇਟ ਅੱਗੇ ਗੱਡੀ ਉਸ ਵੱਲੋਂ ਲਗਾ ਦਿੱਤੀ ਗਈ। ਪੁਲਿਸ ਮੁਲਾਜ਼ਮਾਂ ਨਾਲ ਬਹਿਸ ਕਰਦਾ ਵੀ ਇਹ ਵਿਧਾਇਕ ਦਾ ਭਰਾ ਸਾਫ਼ ਤੌਰ ਤੇ ਨਜ਼ਰ ਆਇਆ, ਜੋ ਉਸਨੇ ਕਿਹਾ ਕਿ ਤੇਰੇ ਕੋਲੋਂ ਇੱਕ ਚੋਰ ਨਹੀਂ ਫੜਿਆ ਜਾਂਦਾ। ਅਜਿਹੇ ਵਿਚਕਾਰ ਇਹ ਬਦਮਾਸ਼ੀ ਸਰੇਆਮ ਆਪ ਵਿਧਾਇਕ ਦੇ ਭਰਾ ਦੀ ਇੱਥੇ ਨਜ਼ਰ ਆਈ ਹੈ।
ਸੋ ਵੀਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਲੁਧਿਆਣਾ ਪੂਰਬੀ ਤੋਂ ਮੌਜੂਦਾ ਵਿਧਾਇਕ ਦਲਜੀਤ ਸਿੰਘ ਗਰੇਵਾਲ ਦਾ ਇਹ ਭਰਾ ਹੈ, ਪੁਲਿਸ ਮੁਲਾਜ਼ਮਾਂ ਨਾਲ ਬਹਿਸ ਕਰਦਾ ਜੋ ਨਜ਼ਰ ਆਇਆ। ਇੱਥੇ ਵੀਡੀਓ ਵਿੱਚ ਸਾਫ਼ ਵੇਖਿਆ ਜਾ ਸਕਦਾ ਹੈ ਕਿ ਬਹਿਸਬਾਜ਼ੀ ਹੁੰਦੀ ਇੱਥੇ ਨਜ਼ਰ ਆ ਰਹੀ ਹੈ। ਇੱਥੇ ਕਿਹਾ ਗਿਆ ਤੇਰੇ ਕੋਲੋਂ ਇੱਕ ਚੋਰ ਨਹੀਂ ਫੜਿਆ ਜਾਂਦਾ ਤੇ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਬਹਿਸ ਇੱਥੇ ਕੀਤੀ ਗਈ ਤੇ ਇੱਥੇ ਵੇਖਿਆ ਜਾ ਸਕਦਾ ਹੈ ਇਸ ਵੀਡੀਓ ਦੇ ਵਿੱਚ ਜੋ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਲੁਧਿਆਣਾ ਪੂਰਬੀ ਤੋਂ ਮੌਜੂਦਾ ਵਿਧਾਇਕ ਦਲਜੀਤ ਸਿੰਘ ਗਰੇਵਾਲ ਦਾ ਭਰਾ ਹੈ ਜੋ ਬਹਿਸ ਕਰਦਾ ਹੋਇਆ ਇੱਥੇ ਨਜ਼ਰ ਆਇਆ। ਆ ਵਿਧਾਇਕ ਦੇ ਭਰਾ ਦੀ ਬਦਮਾਸ਼ੀ ਇੱਥੇ ਇਸ ਵੀਡੀਓ ਵਿੱਚ ਵੇਖੀ ਜਾ ਸਕਦੀ ਹੈ, ਕਿਸ ਤਰ੍ਹਾਂ ਇੱਥੇ ਰੋਬ ਮਾਰਦਾ ਹੋਇਆ ਇਹ ਨਜ਼ਰ ਆ ਰਿਹਾ।
ਬਿਲਕੁਲ, ਜਿੱਥੇ ਆਮ ਆਦਮੀ ਪਾਰਟੀ ਦੇ ਤਮਾਮ ਆਗੂ ਵੱਲੋਂ ਕਿਹਾ ਜਾਂਦਾ ਕਿ ਉਹ ਆਮ ਲੋਕਾਂ ਦੀ ਪਾਰਟੀ ਹੈ, ਲੇਕਿਨ ਇੱਥੇ ਉਹਨਾਂ ਦੇ ਆਪਣੇ ਵਿਧਾਇਕ ਦੇ ਭਰਾ ਵੱਲੋਂ ਜਿਸ ਨਾਲ ਪੁਲਿਸ ਦੇ ਨਾਲ ਬਹਿਸ ਕੀਤੀ ਗਈ, ਬਦਮਾਸ਼ੀ ਸ਼ਰੇਆਮ ਕਰਦੇ ਹੋਏ ਅਤੇ ਇੱਕ ਤਰ੍ਹਾਂ ਦੇ ਨਾਲ ਚੁਣੌਤੀ ਦਿੰਦੇ ਹੋਏ ਵੀ ਨਜ਼ਰ ਆਏ, ਕਿਉਂਕਿ ਥਾਣੇ ਦੇ ਬਾਹਰ ਗੱਡੀ ਇੱਥੇ ਖੜੇ ਕਰਨ ਨੂੰ ਲੈ ਕੇ ਹੀ ਕਿਉਂਕਿ ਰੋਕਿਆ ਜਾ ਰਿਹਾ ਸੀ, ਜਿਸ ਤੋਂ ਬਾਅਦ ਇਹ ਬਹਿਸ ਹੋਣ ਦੀ ਵੀਡੀਓ ਵੀ ਸਾਹਮਣੇ ਆਈ ਹੈ।
ਤੂੰ ਕਹਿ ਵੀ ਕੀ ਲਏਗਾ? ਤੂੰ ਕਹਿ ਵੀ ਕੀ ਲਏਗਾ? ਕਹਿ ਲੇਗਾ ਕੀ ਕਹਿ ਲੇਗਾ ਤੂੰ? ਤੂੰ ਕਹਿ ਵੀ ਕੀ ਲਏਗਾ?
ਉਹ ਜਾਓ, ਉਹ ਜਾਓ ਮਹਾਰਾਜ, ਜਾਓ, ਜੋ ਮਰਜ਼ੀ ਕਰੋ।
ਉਹ ਮਹਾਰਾਜ, ਥਾਣਾ ਤੁਹਾਡਾ, ਜਾਓ।
ਮੈਂ ਮੈਂ ਉਹ ਮੈਂ ਥਾਣਾ ਤੁਹਾਡਾ, ਮੈਂ ਮੈਨੂੰ ਤਾਂ ਪਤਾ ਹੀ ਨਹੀਂ ਹੈ। ਮੈਂ ਮੈਂ ਕਿਹਾ ਮੈਂ ਦੋ ਮਿੰਟ ਮੈਂ ਗੱਡੀ ਇੱਥੇ ਥਾਣੇ ਇੱਥੇ ਨਾ ਲਾਓ।
ਤੂੰ ਕਹਿ ਵੀ ਕੀ ਲਏਗਾ? ਤੇਥੋਂ ਨਾ ਆਮ ਇੱਕ ਚੋਰ ਨਹੀਂ ਫੜਿਆ ਜਾਂਦਾ, ਗੱਲਾਂ ਤੂੰ ਮਾਰਦਾ ਵੱਡੀਆਂ ਵੱਡੀਆਂ, ਠੀਕ ਆ?
ਹਾਂ, ਉਹ ਚਲੋ ਜੀ ਠੀਕ ਹੈ, ਬਸ ਆਪਾਂ ਆਪਾਂ ਕੀ ਕਹਿਣਾ।
ਬੁਲਾ ਨਹੀਂ, ਮੈਂ ਇਹਨਾਂ ਦੀ ਤਸੱਲੀ ਕਰਦਾ ਸਾਰਿਆਂ ਦੀ। ਚੱਲ ਅੰਦਰ ਆ, ਮੁੰਸ਼ੀ ਖੜਾ ਆ। ਗੱਲਾਂ ਤੂੰ ਮਾਰਦਾ ਵੱਡੀਆਂ, ਇਹ ਰੋਹਬ ਐ ਮਾਰਦਾ ਜਿੱਦਾਂ ਤੂੰ ਤੂੰ ਫੜਦਾ ਹੁੰਨਾ, ਤੇ ਤੂੰ ਇੱਕ ਆਮ ਚੋ- ਚੋਰ ਫੜਿਆ ਨਹੀਂ ਜਾਂਦਾ ਤੇਤੋਂ।
ਉਹ ਜਨਾਬ, ਮੈਂ ਤੇ ਕਿਹਾ ਵੀ ਗੱਡੀ ਸਾਈਡ ਤੇ, ਮੈਂ ਤਾਂ ਇਹ ਕਿਹਾ ਮੈਂ ਗੱਡੀ ਸਾਈਡ ਤੇ
ਉਹ ਤੂੰ ਬਹਿ ਜਾ ਡਿੱਕੇ,
ਉਹ ਗੱਡੀ ਨੂੰ ਕਿਹਾ
ਯਾਰ,
ਬਹਿ ਬਹਿ ਜਾ
ਨਾ
ਗੱਡੀ ਨੂੰ ਕਿਹਾ ਮੈਂ ਮੈਂ ਕਿ ਅਫਸਰ ਕੋਈ ਆ ਜਾਂਦਾ, ਅਫਸਰ ਮੈਂ ਕੋਈ ਆ ਜਾਂਦਾ।
ਡਿੱਕੇ, ਸਮਝ ਆ ਗਈ? ਆਪਦੇ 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 ਉਹ ਚ ਰਿਹਾ ਕਰ, ਠੀਕ ਆ ਨਾ?
ਚਲੋ ਠੀਕ, ਉਹ ਚਲੋ ਠੀਕ ਹੈ। ਮੈਂ ਚਲੋ ਮੈਨੂੰ ਨਹੀਂ ਪਛਾਣ ਹੈਗੀ, ਮੈਂ ਤਾਂ ਕਿਹਾ ਮੈਂ ਚੱਲ ਕੋਈ ਨਹੀਂ ਸਰ।
ਤੂੰ ਪਛਾਣ, ਇੱਕ ਮਿੰਟ ਚੱਲ ਮੈਂ ਛੱਡ, ਮੈਂ ਐਮਐਲਏ ਦੀ ਬਾਉਂਡਰੀ ਮਾਰਦਾ, ਮੈਂ ਐਮਐਲਏ ਤੋਂ ਬਗੈਰ ਆਇਆ, ਦੱਸ ਫੇਰ ਕੀ ਕਰੇਂਗਾ?
ਉਹ ਮੈਂ ਕੀ ਕਰਨਾ, ਮੈਂ ਤਾਂ ਕਿਹਾ ਮੈਂ ਗੇਟ ਤੇ ਗੱਡੀ ਚਲੋ ਨਹੀਂ ਲਾਓ, ਜੇ ਕੋਈ ਵੀ ਹੋਵੇ।
ਏਦਾਂ ਹੀ ਲਾਵਾਂਗੇ, ਏਦਾਂ ਹੀ ਲਾਵਾਂਗੇ।
ਚਲੋ ਲਾ- ਲਾਓ ਲਾਓ, ਤੁਹਾਡੀ ਸਰਕਾਰ ਹੈ, ਆਪਾਂ ਕੀ ਕਹਿਣਾ, ਠੀਕ ਨੀ।
ਜਾਂ ਤੁਹਾਡੇ 'ਚ ਹਿੰਮਤ ਹੀ ਹੈ ਨਹੀਂ, ਤੁਹਾਡੇ ਇੱਕ ਚੋਰ ਫੜਨ ਦੀ ਹਿੰਮਤ ਨਹੀਂ, ਅਸੀਂ ਤੁਹਾਡੇ ਅੰਦਰ ਵੜਾਂਗੇ।
ਸੋ ਜਿਸ ਤਰ੍ਹਾਂ ਨਾਲ ਇਹ ਬਹਿਸ ਹੋਣ ਦੀ ਵੀਡੀਓ ਔਰ ਕਿਸ ਤਰ੍ਹਾਂ ਦੇ ਨਾਲ ਪੁਲਿਸ ਨੂੰ ਵੰਗਾਰਦਾ ਹੋਇਆ ਇਹ ਵਿਧਾਇਕ ਦਾ ਭਰਾ ਨਜ਼ਰ ਆਇਆ। ਨਵੀਨ ਸ਼ਰਮਾ ਦੇ ਨਾਲ ਗੱਲ ਕਰਦੇ ਹਾਂ। ਨਵੀਨ, ਇੱਕ ਪਾਸੇ ਆਮ ਆਦਮੀ ਪਾਰਟੀ ਕਹਿੰਦੀ ਅਸੀਂ ਆਮ ਲੋਕਾਂ ਦੇ ਨਾਲ ਆ, ਆਮ ਆਦਮੀ ਦੀ ਹੀ ਪਾਰਟੀ ਆ, ਲੇਕਿਨ ਇੱਥੇ ਵਿਧਾਇਕ ਦੇ ਭਰਾ ਵੱਲੋਂ ਕਿਸ ਤਰ੍ਹਾਂ ਦੇ ਨਾਲ ਪੁਲਿਸ ਦੇ ਨਾਲ ਬਦਤਮੀਜ਼ੀ ਕੀਤੀ ਗਈ, ਇਹ ਸਾਫ਼ ਨਜ਼ਰ ਆ ਰਿਹਾ।
ਬਿਲਕੁਲ ਰਾਧਾ, ਕਿਉਂਕਿ ਜਿਹੋ ਜਿਹੀ ਇਹ ਤਸਵੀਰ ਸਾਹਮਣੇ ਆਈ ਹੈ, ਇੱਕ ਕੁਲਵਿੰਦਰ ਗਰੇਵਾਲ ਹੈ ਔਰ ਜਿਹੜਾ ਦਲਜੀਤ ਸਿੰਘ ਗਰੇਵਾਲ ਭੋਲਾ ਜਿਹੜੇ ਪੂਰਬੀ ਤੋਂ ਵਿਧਾਇਕ ਨੇ, ਇਹ ਉਹਨਾਂ ਦਾ ਭਰਾ ਹੈ ਔਰ ਜਿਸ ਤਰ੍ਹਾਂ ਦੇ ਨਾਲ ਇਹ ਲੁਧਿਆਣਾ ਦੇ ਸੱਤ ਨੰਬਰ ਥਾਣੇ ਦੀ ਇਹ ਤਸਵੀਰਾਂ ਨੇ, ਜਿਹੜਾ ਪੂਰਬੀ ਹਲਕਾ ਉੱਥੇ ਦੀ ਥਾਣੇ ਦੀਆਂ ਤਸਵੀਰਾਂ ਨੇ ਔਰ ਜਿਸ ਤਰ੍ਹਾਂ ਦੇ ਨਾਲ ਸੰਤਰੀ ਦੇ ਨਾਲ ਇਹ ਬਦਮਾਸ਼ੀ ਕੀਤੀ ਜਾ ਰਹੀ ਹੈ ਇੱਕ ਐਮਐਲਏ ਦੇ ਭਰਾ ਵੱਲੋਂ, ਆਮ ਆਦਮੀ ਪਾਰਟੀ ਦੇ ਐਮਐਲਏ ਭਰਾ ਵੱਲੋਂ, ਇਹ ਕਈ ਤਰ੍ਹਾਂ ਦੇ ਸਵਾਲ ਜਿਹੜੇ ਨੇ ਉਸ ਐਮਐਲਏ ਤੇ ਵੀ ਖੜੇ ਹੁੰਦੇ ਨੇ। ਜਦੋਂ ਸੱਤਾ ਦਾ ਨਸ਼ਾ ਸਿਰ ਚੜ੍ਹ ਕੇ ਬੋਲਦਾ ਤਾਂ ਇਹੋ ਜਿਹੀਆਂ ਤਸਵੀਰਾਂ ਅਕਸਰ ਆਉਂਦੀਆਂ ਨੇ। ਸੋ ਇਹ ਹੁਣ ਜਿਸ ਤਰ੍ਹਾਂ ਦੇ ਨਾਲ ਸੰਤਰੀ ਨੇ ਮਨਾ ਕੀਤਾ ਕਿ ਤੁਸੀਂ ਗੱਡੀ ਜਿਹੜੀ ਆ ਉਹ ਥਾਣੇ ਦੇ ਗੇਟ ਦੇ ਬਾਹਰ ਕੋਲ ਨਾ ਲਾਓ, ਕਿਉਂਕਿ ਗੇਟ ਦੇ ਕੋਲ ਅਗਰ ਤੁਸੀਂ ਗੱਡੀ ਲਾਓਗੇ ਤਾਂ ਕੋਈ ਹੋਰ ਗੱਡੀ ਜਿਹੜੀ ਪੁਲਿਸ ਮੁਲਾਜ਼ਮ ਦੀ, ਪੁਲਿਸ ਅਫਸਰ ਦੀ ਆਏਗੀ ਤਾਂ ਉਸ ਨੂੰ ਦਿੱਕਤ ਆਏਗੀ। ਪਰ ਜਿਸ ਤਰ੍ਹਾਂ ਦੇ ਨਾਲ ਜਿਹੜਾ ਐਮਐਲਏ ਦਾ ਭਰਾ ਏ ਉਹ ਸੰਤਰੀ ਦੇ ਨਾਲ ਬਦਤਮੀਜ਼ੀ ਕਰ ਰਿਹਾ ਕਿ ਗੱਡੀ ਇੱਥੇ ਹੀ ਖੜੀ ਰਹੇਗੀ, ਗੱਡੀ ਇੱਥੋਂ ਨਹੀਂ ਜਾਏਗੀ, ਤੁਹਾਡੇ ਕੋਲ ਇੱਕ ਚੋਰ ਨਹੀਂ ਫੜਿਆ ਜਾਂਦਾ।
ਜੀ
ਇਹ ਕਈ ਤਰ੍ਹਾਂ ਦੇ ਸਵਾਲ ਜਿਹੜੇ ਨੇ ਇਹ ਖੜੇ ਜ਼ਰੂਰ ਹੁੰਦੇ ਨੇ ਐਮਐਲਏ ਦੇ ਭਰਾ ਦੇ ਔਰ ਐਮਐਲਏ ਤੇ ਵੀ। ਸੋ ਪੁਲਿਸ ਨੇ ਹਜੇ ਤੱਕ ਇਸ ਇਸ ਪੂਰੇ ਮਾਮਲੇ ਤੇ ਕਾਰਵਾਈ ਨਹੀਂ ਕੀਤੀ, ਪਰ ਲਗਾਤਾਰ ਇਹ ਜਿਹੜੀ ਵੀਡੀਓ ਹੈ ਰਾਧਾ, ਇਹ ਸੋਸ਼ਲ ਮੀਡੀਆ ਤੇ ਬੜੀ ਵਾਇਰਲ ਹੋ ਰਹੀ ਹੈ ਔਰ ਸਿਆਸੀ ਗਲਿਆਰਿਆਂ ਦੇ ਵਿੱਚ ਇਹ ਚਰਚਾ ਬੜੀ ਹੋ ਰਹੀ ਹੈ ਇਸ ਵੀਡੀਓ ਨੂੰ ਲੈ ਕੇ।
ਜੀ ਬਿਲਕੁਲ, ਸੱਤਾ ਦਾ ਕਿਸ ਤਰ੍ਹਾਂ ਦੇ ਨਾਲ ਇੱਥੇ ਗਰੂਰ ਕੀਤਾ ਜਾ ਰਿਹਾ ਹੈ, ਇਹ ਸਾਫ਼ ਵੀਡੀਓ ਵਿੱਚ ਨਜ਼ਰ ਆ ਰਿਹਾ। ਬਹੁਤ ਬਹੁਤ ਸ਼ੁਕਰੀਆ ਨਵੀਨ ਫਿਲਹਾਲ ਦੀ ਜਾਣਕਾਰੀ ਲਈ। ਫਿਲਹਾਲ ਇੱਥੇ ਸੰਤਰੀ ਨੂੰ ਵੰਗਾਰਿਆ ਵੀ ਜਾ ਰਿਹਾ ਹੈ, ਉਸ ਦੇ ਨਾਲ ਬਹਿਸ ਕੀਤੀ ਜਾ ਰਹੀ ਹੈ, ਉਹ ਤੇ ਹੀ ਪੂਰੀ ਤਰ੍ਹਾਂ ਦੇ ਨਾਲ ਦਾਦਾਗਿਰੀ ਜਿਹੜੀ ਹੈ ਵਿਧਾਇਕ ਦੇ ਭਰਾ ਦੀ ਇੱਥੇ ਨਜ਼ਰ ਆਈ ਹੈ।